ਨਹੀਂ ਆਏ ਉਹਨੇ ਮੇਰੇ ਸਾਹਮਣੇ ਫੋਨ ਲਾਇਆ ਸਪੀਕਰ ਖੋਲ ਕੇ ਉਹਨਾਂ ਨੂੰ ਐਕਸ਼ਨ ਸਾਹਿਬ ਨੂੰ ਕਹਿੰਦੇ ਕਹਿੰਦੇ ਸਰ ਮੈਂ ਐਸਟੀਮੇਟ ਹਲੇ ਬਣਾਉਣਾ ਹੈ ਮੈਂ ਫਿਰ ਉੱਥੇ ਬੋਲੇ ਮੰਗਾ ਸਰ 20 ਦਿਨ ਤੱਕ ਮੈਨੂੰ ਤੁਰੇ ਫਿਰਦੇ ਨੋ ਕਿ ਤੁਸੀਂ ਕਹਿੰਦੇ ਮੈਂ ਬਣਾ ਕੇ ਭੇਜ ਚੁੱਕੇ ਹਾਂ ਜਿਵੇਂ ਹੁਣ ਤੁਸੀਂ ਮੌਜੂਦਾ ਸਰਕਾਰ ਦੇ ਵਿੱਚੋਂ ਹਨ ਮੌਜੂਦਾ ਐਮਸੀ ਹੋ ਤੁਹਾਡੇ ਨਾਲ ਇਹੋ ਜਿਹਾ ਵਤੀਰਾ ਹੋ ਰਿਹਾ ਆਮ ਲੋਕਾਂ ਨਾਲ ਕਿਹੋ ਜਿਹਾ ਹਾਲ ਹ ਇਹ ਜੀ ਐਮਸੀ ਮੇਰੀ ਜ਼ਿੰਮੇਵਾਰੀ ਬਣਦੀ ਉਹਨੂੰ ਦੱਸਣਾ ਪਈ ਆ ਨੁਕਸ ਤੇ ਇਹਨੂੰ ਇਥੇ ਮਤਲਬ ਕੱਢਿਆ ਜਾਵੇ ਹਨਾ ਤਾਰ ਚੱਕ ਕੇ ਲਿਆਉਣ ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਐਕਸ਼ਨ ਸਾਹਿਬ ਕਹਿੰਦੇ ਫਿਰ ਐਂ ਕਰੋ ਜੀ ਇੱਕ ਤਾਂ ਜੀ ਸਾਹਿਬ ਦੀ ਅੰਗਿਲੀ ਸੀ ਇਹਦੀ ਕਹਿੰਦੇ ਉਹਦੇ ਬਾਰੇ ਮੈਨੂੰ ਕੰਪਲੀਟ ਮੈਨੂੰ ਲਿਖ ਕੇ ਦੇ ਦਿਓ ਕਿਉਂ ਡਿਊਟੀ ਜਿਹੜੇ ਅੰਗਿਲੀ ਕਰਦੇ ਹੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਬਾਗਾ ਪ੍ਰਾਣ ਦੇ ਚੰਨੂਆ ਰੋਡ ਤੇ ਖੜੇ ਹਰ ਗੋਬਿੰਦ ਕਲੋਨੀ ਦੇ ਬਿਲਕੁਲ ਅੱਗੇ ਵਾਰਡ ਨੰਬਰ 8 ਦੇ ਵਿੱਚ ਜਿੱਥੇ ਤੁਹਾਨੂੰ ਸਰਕਾਰੀ ਮਹਿਕਮਿਆਂ ਦਾ ਜਿਹੜਾ ਇੱਕ ਹਾਲ ਦਿਖਾਉਣ ਲੱਗੇ ਆ ਵੀ ਕਿਸ ਤਰ੍ਹਾਂ ਜਿਹੜੇ ਸਰਕਾਰੀ ਮੈਹਿਕਮਿਆਂ ਦੇ ਵਿੱਚ ਲੋਕਾਂ ਦੀ ਤੇ ਜਿਹੜੇ ਮੌਜੂਦਾ ਲੋਕਾਂ ਵੱਲੋਂ ਚੁਣੇ ਹੁੰਦੇ ਨਮਾਇंदे ਉਹਨਾਂ ਦੀ ਕਿਸ ਤਰ੍ਹਾਂ ਦੀ ਜਿਹੜੀ ਪੁੱਛਗਿਆ ਚੋਂਦੀ ਪਹਿਲਾਂ ਇੱਕ ਵਾਰੀ ਤਸਵੀਰਾਂ ਜ਼ਰੂਰ ਦੇਖ ਲਓ ਕਿ ਇਹ ਜਿਹੜਾ ਚੰਨੂਆ ਰੋਡ ਦੇ ਉੱਪਰ ਜਿਹੜਾ ਸੜਕ ਦੇ ਉੱਪਰ ਹੀ ਇੱਕ ਪਲਾਟ ਪਿਆ ਉਹਦੇ ਵਿੱਚ ਜਿਹੜੇ ਤਾਰਾਂ ਲੰਘਦੀਆਂ ਤਾਰਾਂ ਦੀ ਜਿਹੜੀ ਹਾਲਤ ਆ ਤੁਹਾਨੂੰ ਨੇੜਿਓਂ ਵੀ ਬਾਅਦ 'ਚ ਦਿਖਾ ਦਿੰਨੇ ਆ ਤੇ ਇਹਨਾਂ ਦੀ ਹਾਲਤ ਐਨੀ ਮੰਦੀ ਹੋਈ ਪਈ ਆ ਜਿਵੇਂ ਇੱਥੇ ਗਲੀ ਤੇ ਵਿੱਚ ਬੱਚੇ ਖੇਡਦੇ ਰਹਿੰਦੇ ਆ ਤਾਂ ਇਹ ਬਹੁਤ ਨੀਵੀਆਂ ਤਾਰਾਂ ਪਲਾਟ ਦੇ ਵਿੱਚ ਬਾਕੀ ਜਿਹੜਾ ਤਾਰਾਂ ਜਿਹੜੀਆਂ ਢਲ ਕੇ ਜਮਾ ਜਿਹ ਤਹ ਹੱਥ ਲਾ ਸਕਦਾ ਕੋਈ ਵੱਡਾ ਹਾਦਸਾ ਹੋ ਸਕਦਾ ਪਰ ਜਿਹੜਾ ਮੈਕਮਾ ਵਾ ਮੈਕਮਾ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂਗਾ ਇੱਥੋਂ ਦੇ ਜਿਹੜੇ ਐਮਸੀ ਉਹਨਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਵੱਲੋਂ ਕਿੰਨੀਆਂ ਕੰਪਲੀਟਾ ਦਿੱਤੀਆਂ ਗਈਆਂ ਤੇ ਮੈਕਮੇ ਵੱਲੋਂ ਜਿਹੜੀ ਕਿਹੜੀ ਸੁਣਵਾਈ ਕੀਤੀ ਗਈ ਆ ਗੱਲਬਾਤ ਕਰਾਂਗੇ ਕਿਉਂਕਿ ਅਕਸਰ ਜਿਹੜੇ ਲੋਕ ਇਸ ਚੀਜ਼ਾਂ ਤੋਂ ਪਰੇਸ਼ਾਨ ਰਹਿੰਦੇ ਆ ਕਿ ਜਿਹੜਾ ਸਬੰਧਤ ਮੈਕਮੇ ਨੂੰ ਸ਼ਿਕਾਇਤਾਂ ਜ਼ਰੂਰ ਕੀਤੀਆਂ ਜਾਂਦੀਆਂ ਪਰ ਉੱਤੇ ਕੋਈ ਗੌਰ ਨਹੀਂ ਕੀਤੀ ਜਾਂਦੀ ਪਰ ਇਹਨਾਂ ਦੇ ਜਿਹੜੇ ਵਾਰਡ ਨੰਬਰ 8 ਦੇ ਐਮਸੀ ਨੇ ਕਮਲ ਉਹਨਾਂ ਵੱਲੋਂ ਵੀ ਇਹਨਾਂ ਸ਼ਿਕਾਇਤਾਂ ਕੀਤੀਆਂ ਗਈਆਂ ਕਿੰਨੀ ਕਿ ਸੁਣਵਾਈ ਹੋਈ ਹਾਲੇ ਹੋ ਜਾਇਆ ਹਾਂ ਸ਼ੇਖ ਕੁਮਾਰ ਜੀ ਇਸ ਨੂੰ ਘੱਟ ਤੋਂ ਘੱਟ ਡੇਢ ਮਹੀਨੇ ਤੋਂ ਪਲੱਸ ਹੋ ਗਿਆ ਮੇਰੀ ਇਸ ਦੇ ਬਾਰੇ ਜੇਏ ਸਾਹਿਬ ਨਾਲ ਵੀ ਗੱਲ ਹੋਈ ਆ ਐਸ ਡੀਓ ਸਾਹਿਬ ਨਾਲ ਵੀ ਗੱਲ ਹੋਈ ਆ ਲਾਸ਼ ਤੇ ਜਾ ਕੇ ਮੇਰੀ ਐਕਸ ਸਾਹਿਬ ਨਾਲ ਵੀ ਗੱਲ ਹੋਈ ਹੈਗੀ ਆ ਜਿਹੜਾ ਐਸ ਡੀਓ ਹੈਗਾ ਜੀ ਮੈਂ ਉਹ ਤੋਂ ਲਗਭਗ ਅੱਜ ਤੋਂ 22 23 ਦਿਨ ਪਹਿਲਾਂ ਮਿਲਿਆ ਸੀਗਾ ਜੀ ਉਹ ਮੈਨੂੰ ਕਹਿੰਦੇ ਇਹਦਾ ਇਸਟ੍ਰੂਮੈਂਟ ਬਣਾ ਕੇ ਨਾ ਮੈਂ ਮਤਲਬ ਭੇਜ ਚੁੱਕੇ ਹਾਂ ਤਾਰਾ ਬਦਲ ਬਦਲਣ ਵਾਸਤੇ ਨਾ ਤਾਰਾ ਨਵੀਆਂ ਆਉਣ ਵਾਸਤੇ ਤੇ ਬਦਲਣ ਵਾਸਤੇ ਜੀ ਮੈਂ ਕਹਿੰਦਾ ਠੀਕ ਹੈ ਮੈਂ ਕੋਈ 5-7 ਦਿਨ ਵੇਟ ਕੀਤਾ 10 ਦਿਨ ਵੇਟ ਕੀਤੀ ਮੈਂ ਹੂੰ ਤੇ ਬਾਅਦ ਵਿੱਚ ਮੈਂ ਕਹਿੰਦਾ ਮੈਂ ਦੇਖਾ ਸੀ ਮੈਨੂੰ ਪੁੱਛਿਆ ਮੈਂ ਕਿ ਵੀ ਤੁਸੀਂ ਜਿਹੜੇ ਐਸਟੀਮੇਟ ਕਿੱਥੇ ਭੇਜਦੇ ਹੋ ਨੇ ਉਹਨਾਂ ਕੋਲ ਰਹਾ ਨਹੀਂ ਪਾਇਆ ਮੈਂ ਐਕਸਨ ਸਾਹਿਬ ਕੋਲ ਜਾਵੜਾ ਮੇਰਾ ਡਾਕਟਰ ਸਾਹਿਬ ਵੀ ਸੀਗੇ ਹੂੰ ਕਹਿੰਦੇ ਸਰ ਤੁਹਾਡੇ ਕੋਲ ਨਾ ਇੱਕ ਐਸਟੀਮੇਟ ਆਇਆ ਹੈ ਤੇ ਤੁਸੀਂ ਪਲੀਜ਼ ਪਾਰ ਕਰੋ ਮੈਨੂੰ ਮਲੇ ਪਾਸ ਕਰੋ ਤੇ ਮੈਨੂੰ ਇਹ ਬਹੁਤ ਦਿੱਕਤ ਆ ਰਹੀ ਹੈ ਤਾਰਾ ਬਹੁਤ ਨਹੀਂ ਵੀ ਹੈ ਵੀਡੀਓ ਵੀ ਆਈ ਵੀ ਹੈਗੀ ਹੈ ਹੂੰ ਕਿਹਦੇ ਸਰ ਮੇਰੇ ਕੋਲ ਤਾਂ ਕੋਈ ਐਸਟੀਮੇਟ ਹੀ ਨਹੀਂ ਆਇਆ ਕਹਿੰਦਾ ਨਹੀਂ ਆਇਆ ਸਰ ਉਹਨਾਂ ਨੇ ਭੇਜਿਆ ਹੋਇਆ ਸੀ ਤੁਹਾਡੇ ਕੋਲ ਆਇਆ ਕ ਉਹਨਾਂ ਨੂੰ ਐਕਸ਼ਨ ਸਾਹਿਬ ਨੂੰ ਕਹਿੰਦੇ ਕਹਿੰਦੇ ਸਰ ਮੈਂ ਐਸਟੀਮੇਟ ਹਲੇ ਬਣਾਉਣਾ ਹੈ ਮੈਂ ਫਿਰ ਉਹਦੇ ਕੋਲੇ ਮੰਗਾ ਸਰ 20 ਦਿਨ ਤੱਕ ਮੈਨੂੰ ਤੁਰੇ ਫਰਦੇ ਨੂੰ ਕਿ ਤੁਸੀਂ ਕਹਿੰਦੇ ਮੈਂ ਬਣਾ ਕੇ ਭੇਜ ਚੁੱਕਿਆ ਅੱਛਾ ਉਹਨੇ ਜੀ ਤੁਹਾਨੂੰ ਲਾਰੇ ਜੀ ਰੱਖਿਆ ਲਾਰੇ ਜੇ ਰੱਖਿਆ ਜੀ ਤੇ ਐਕਸ਼ਨ ਸਾਹਿਬ ਕਹਿੰਦੇ ਫਿਰ ਐਂ ਕਰੋ ਜੀ ਇੱਕ ਤਾਂ ਜੈਨ ਸਾਹਿਬ ਦੀ ਅਣਗਿਲੀ ਸੀ ਇਹਦੇ ਵਿੱਚ ਕਹਿੰਦੇ ਉਹਦੇ ਬਾਰੇ ਮੈਨੂੰ ਕੰਪਲੀਟ ਮਤਲਬ ਉਹ ਲਿਖ ਕੇ ਦੇ ਦੇਣ ਕਿਉਂ ਡਿਊਟੀ ਜਿਹੜੀਆਂ ਅਣਗਿਲੀ ਕਰਦੇ ਹੋ ਤੇ ਉਹਨੂੰ ਕਹਿੰਦੇ ਜਲਦੀ ਤੋਂ ਜਲਦੀ ਮੇਰੇ ਕੋਲ ਫਾਈਲ ਬਣਾ ਕੇ ਭੇਜੋ ਤੇ ਆਪੇ ਕੰਮ ਕਰਵਾਈ ਐਕਸ਼ਨ ਸਾਹਿਬ ਕਹਿੰਦੇ ਤੇ ਅੱਜ ਹੀ ਕਮ ਸੇ ਕਮ ਠੀਕ ਹੈ ਐਸ ਡੀ ਐਸ ਨਾਲ ਮੇਰੀ ਗੱਲ ਸੀ ਮੈਂ ਕਿਹਾ ਵੀ ਇਦਾਂ ਕਰੋ ਸਰ ਤੁਰਕ ਉਤਾਰ ਆ ਗਈ ਹੈ ਕਹਿੰਦੇ ਹਾਂ ਤਾਰ ਆ ਗਈ ਹੈ ਮੈਂ ਕਿਹਾ ਪਵਾਓ ਸਾਰਾ ਹੂੰ ਕਹਿੰਦੇ ਬਾਦਨੇ ਮੈਂ ਕਹਿੰਦਾ ਅੱਜ ਬਾਦਨੇ ਮੈਂ ਕਹਿੰਦਾ ਠੀਕ ਹੈ ਜੀ ਉਹਨੂੰ ਅੱਜ ਕੱਲ ਅੱਜ ਕੱਲ ਅੱਜ ਲਾਸ਼ ਤੇ ਮੈਂ ਕਿਹਾ ਸਰ ਦੀ ਤਾਰ ਪਾਉਂਦੇ ਹੋ ਕਹਿੰਦੇ ਮੁਰੇ ਤਾਰ ਆ ਰਹੇ ਮਿਲ ਕੋ ਛਟਾਂ ਆ ਰਹੇ ਹੈਗੀਆ ਅੱਛਾ ਚਾਰ ਪੰਜ ਦਿਨ ਫੇਰ ਤੁਹਾਨੂੰ ਲਾਰੇ ਲਾਉਂਦੇ ਲਾਰੇ ਲਾਉਂਦੇ ਰਹੀ ਅੱਜ ਮੈਨੂੰ ਕਹਿੰਦੇ ਇਦਾਂ ਕਰੋ ਵੀ ਤੁਸੀਂ ਤਾਰ ਚਾਕੇ ਲੈ ਕੇ ਤਾਰ ਚਾ ਤਾਰ ਚਾਕੇ ਲੈ ਜਾਓ ਤੇ ਅਸੀਂ ਲਿਆ ਕੇ ਬਾਦਨੇ ਆਂ ਅੱਛਾ ਵੀ ਤੁਸੀਂ ਲਿਆਉਣੀ ਦੀ ਥੋੜੀ ਜ਼ਿੰਮੇਵਾਰੀ ਆ ਮੈਨੂੰ ਕਹਿੰਦੇ ਮੇਰੀ ਜ਼ਿੰਮੇਵਾਰੀ ਹੈ ਠੀਕ ਹੈ ਨਾ ਡਿਊਟੀ ਉਹਨਾਂ ਦੀ ਬਣਦੀ ਹੈਗੀ ਮੇਰੀ ਦੇਖੋ ਤਾਰ ਲਿਆਉਣੀ ਜ਼ਿੰਮੇਵਾਰੀ ਨਹੀਂ ਮੇਰੀ ਤਾਰ ਪਵਾਉਣੀ ਜ਼ਿੰਮੇਵਾਰੀ ਹੈ ਇਕੱਲੀ ਕੰਪਲੀਟ ਕਰਨੀ ਬਾਕੀ ਸਾਰਾ ਉਹਨਾਂ ਦਾ ਕੰਮ ਬਿਲਕੁਲ ਇਹ ਜੇ ਐਮਸੀ ਮੇਰੀ ਜ਼ਿੰਮੇਵਾਰੀ ਬਣਦੀ ਮੈਨੂੰ ਦੱਸਣਾ ਪਈ ਆ ਨੁਕਸ ਤੇ ਇਹਨੂੰ ਇਥੇ ਮਤਲਬ ਕੱਢਿਆ ਜਾਵੇ ਹਨਾ ਤਾਰ ਚੱਕ ਕੇ ਲਿਆਉਣ ਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਤੇ ਹਲੇ ਤੱਕ ਉਹਨਾਂ ਨੇ ਮਤਲਬ ਕੋਈ ਵੀ ਨਹੀਂ ਦਿੱਤਾਗਾ ਅੱਜ ਤੁਸੀਂ ਲਾਸਟ ਵਾਰੀ ਜਦੋਂ ਫੋਨ ਕੀਤਾ ਉਦੋਂ ਕੀ ਗੱਲ ਹੋਈ ਉਹ ਮੈਨੂੰ ਕਹਿੰਦੇ ਤਾਰ ਚੱਕ ਲਿਓ ਮੈਂ ਕਿਹਾ ਮੈਂ ਤਾਰ ਲੈ ਕੇ ਆਉਣੀ ਤੁਸੀਂ ਲੈ ਕੇ ਆਉਣੀ ਲਿਆਉਣੀ ਲਿਆਓ ਇਹਦਾ ਫਿਰ ਮੈਂ ਕਿਹਾ ਮੇਰੇ ਕੋਲ ਹੋਰ ਰਸਤੇ ਵੀ ਹੈਗੇ ਆ ਅੱਛਾ ਜਿਵੇਂ ਹੁਣ ਤੁਸੀਂ ਮੌਜੂਦਾ ਸਰਕਾਰ ਦੇ ਵਿੱਚੋਂ ਹਨ ਮੌਜੂਦਾ ਐਮਸੀ ਹੋ ਤੁਹਾਡੇ ਨਾਲ ਇਹੋ ਜਿਹਾ ਵਤੀਰਾ ਹੋ ਰਿਹਾ ਆਮ ਲੋਕਾਂ ਨਾਲ ਕਿਹੋ ਜਿਹਾ ਹਾਲ ਹੁੰਦਾ ਬਸ ਦੇਖੋ ਗੱਲ ਇਹ ਹੈ ਕਿ ਮੈਂ ਖੁਦ ਮੌਜੂਦਾ ਐਮਸੀ ਹਾਂ ਠੀਕ ਹੈ ਨਾ ਜਿਹੜੇ ਮੇਰੇ ਨਾਲ ਹੋ ਰਿਹਾ ਇਹ ਦਸ ਨੇ ਅਖਰਾਂ ਦੀ ਖੇਡ ਦੇ ਆ ਜੀ ਅੱਛਾ ਇਹ ਖਰਾਂ ਦੀ ਖੇਡੀਆਂ ਦੇ ਆਮ ਲੋਕਾਂ ਦਾ ਕੀ ਹਾਲ ਕਰਦੇ ਹੋਣਗੇ ਜੋ ਸਾਡੇ ਬਾਦ ਦੇ ਅਖਰਾਂ ਦੀ ਖੇਡਦੇ ਆ ਤੇ ਫਿਰ ਅਸੀਂ ਤਾਂ ਕੋਸ਼ਿਸ਼ ਕਰਾਂਗੇ ਇਹਨੂੰ ਜਲਦੀ ਜਲਦੀ ਸਸਪੈਂਡ ਹੀ ਕਰਾਇਆ ਜਾਵੇ ਹੋਰ ਕੋਈ ਹੱਲ ਹੈ ਨਹੀਂ ਇਹਨਾਂ ਦਾ ਇਹ ਇਕੱਲਾ ਇਸ ਵਿਭਾਗ ਵਿੱਚ ਹੈ ਕਿ ਹੋਰ ਵਿਭਾਗ ਵਿੱਚ ਵੀ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ ਕਦੇ ਨਹੀਂ ਕਿਸੇ ਵਿਭਾਗ ਵਿੱਚ ਨਹੀਂ ਇਸ ਤਰ੍ਹਾਂ ਹੋ ਆ ਮੇਰੀ ਜਿਹੜੀ ਮੇਰੇ ਵਿੱਚ ਸਰਕਾਰ ਦੇ ਅੰਦਰ ਇੱਕ ਕੰਪਲੀਟ ਆ ਤੇ ਇਸੇ ਵਿਭਾਗ ਦੇ ਵਿੱਚ ਆ ਜੀ ਤੇ ਇਹਨੇ ਕੰਮ ਤਾਂ ਅਸੀਂ ਆਪ ਹੀ ਕਰਾ ਸਕਦੇ ਨਾ ਸਾਡੀ ਸਰਕਾਰ ਨਾਲ ਕੋਈ ਮੌਜੂਦਾ ਮਜ਼ੀਨ ਇਹਨਾਂ ਕਹਿੰਦਾ ਮੇਰੀ ਜਬ ਬਣਦੀ ਹੈਗੀ ਆ ਬਿਲਕੁਲ ਤੇ ਸਰਕਾਰ ਸਰ ਹੁਣ ਏਦਾਂ ਕਰੇ ਹੁਣ ਦੱਸੋ ਕਿਵੇਂ ਕਰਗੇ ਇਹਨਾਂ ਦਾ ਤੇ ਮੈਂ ਤੈਨੂੰ ਸਸਪੈਂਡ ਹੀ ਕਹੂੰਗਾ ਸਸਪੈਂਡ ਹੀ ਹੋਣੀ ਜੀ ਡਿਊਟੀ ਜਿਹੜੀ ਲਾਪਰਵਾਹੀ ਕਰਦੇ ਆ ਇਹ ਜੀ ਬਿਲਕੁਲ ਜੀ ਇਹਨਾਂ ਦਾ ਦੋਸ਼ ਹੈ ਕਿ ਡਿਊਟੀ ਦੇ ਅੱਜ ਵਾਕਿਆ ਹੀ ਲਾਪਰਵਾਹੀ ਕਰਦੇ ਕਿਉਂਕਿ ਜਿਹੜੀ ਤਾਰ ਆਈ ਪਈ ਹੈ ਇਹਨਾਂ ਨੂੰ ਪਹਿਲਾਂ ਤਾਂ ਇਹ ਹੀ ਕਹਤਾ ਵੀ ਐਸਟੀਮੇਟ ਬਣਾ ਕੇ ਭੇਜਿਆ ਹੋਇਆ ਪਰ ਕੋਈ ਐਸਟੀਮੇਟ ਨਹੀਂ ਭੇਜਿਆ 20 ਦਿਨ ਉਸ ਤੋਂ ਬਾਅਦ ਜਦੋਂ ਕਰ ਕਰਾ ਕੇ ਇਹਨਾਂ ਚਲੋ ਤਾਰ ਦਾ ਐਸਟੀਮੇਟ ਬਣਵਾ ਵੀ ਲਿਆ ਤਾਰ ਵੀ ਮੰਗਾਈ ਤਾਂ ਉਸ ਤੋਂ ਬਾਅਦ ਹੁਣ ਇਹ ਕਹਿ ਰਹੇ ਆ ਤਾਰਾਂ ਜਿਹੜੀਆਂ ਉੱਥੇ ਚੱਕ ਕੇ ਤੁਸੀਂ ਇੱਥੇ ਲੈ ਕੇ ਆਓ ਜੇਕਰ ਪਹਿਲਾਂ ਵੀ ਮੈਂ ਬੋਲਦਾ ਹਾਂ ਨਾ ਜਾਂ ਆਮ ਲੋਕਾਂ ਨੇ ਸਾਰਾ ਕੁਝ ਕਰਨਾ ਫਿਰ ਸਰਕਾਰਾਂ ਦਾ ਦਾ ਜਾਂ ਪ੍ਰਸ਼ਾਸਨ ਦਾ ਤਾਂ ਕੋਈ ਰੋਲ ਨਾ ਨਾ ਹੋਇਆ ਫਿਰ ਤਾਂ ਆਮ ਲੋਕ ਹੀ ਕਰ ਲੈਣਗੇ ਪਰ ਇੱਥੇ ਜਿਹੜਾ ਸਰਕਾਰ ਦਾ ਜਿਹੜਾ ਮਹਿਕਮੇ ਦਾ ਜਿਹੜਾ ਇਹਦਾ ਰੋਲ ਬਣਦਾ ਕਿ ਜਿਹੜਾ ਉਹਨਾਂ ਨੂੰ ਕੱਲੀ ਇਹ ਲੋਕਾਂ ਨੇ ਕੰਪਲੇਂਟ ਦੇਣੀ ਹੁੰਦੀ ਬਾਕੀ ਕੰਮ ਜਿਹੜਾ ਸਾਰਾ ਉਹਨਾਂ ਨੇ ਆਪ ਕਰਨਾ ਵਾ ਠੀਕ ਆ ਕੰਮ ਦਾ ਪ੍ਰੋਸੈਸ ਹੋ ਸਕਦਾ ਕੋਈ 5-4 ਦਿਨ ਇੱਧਰ ਉੱਧਰ ਹੋ ਸਕਦੇ ਆ ਪਰ ਇਹਨਾਂ ਨੂੰ ਇਹ ਗੱਲ ਨਹੀਂ ਕਹੀ ਜਾ ਸਕਦੀ ਕਿ ਤੁਸੀਂ ਜਿਹੜਾ ਸਮਾਨ ਉੱਥੇ ਚੱਕ ਕੇ ਲੈ ਕੇ ਆਓ ਜਾਂ ਤੁਸੀਂ ਆਪ ਦੇ ਹੱਥ ਆ ਕੁਝ ਕਰੋ ਸਾਡੇ ਬੰਦੇ ਆ ਕੇ ਕਰ ਜਾਣਗੇ ਤਾਂ ਇਹ ਜਿਹੜੀਆਂ ਤਸਵੀਰਾਂ ਤੁ ਹਾਲਾ ਵੀ ਉਹ ਵੀ ਜਿਹੜਾ ਮੌਜੂਦਾ ਐਮਸੀ ਉਹਨਾਂ ਨੇ ਦੱਸਿਆ ਤੇ ਇੱਕ ਵਾਰੀ ਤੁਸੀਂ ਇੱਕ ਤਸਵੀਰਾਂ ਦੁਆਰਾ ਦੇਖ ਲਓ ਵੀ ਆਹ ਤਾਰਾਂ ਨੂੰ ਲੈ ਕੇ ਜਿਹੜਾ ਇਹ ਰੌਲਾ ਪਿਆ ਹੋਇਆ ਇਹ ਤਾਰਾਂ ਜਿਹੜੀਆਂ 20 25 ਦਿਨ ਤੋਂ ਇਹਨਾਂ ਨੇ ਦੱਸਿਆ ਕਿ ਅਸੀਂ ਕੰਪਲੀਟ ਕੀ ਡੇਢ ਮਹੀਨਾ ਪਲੱਸ ਡੇਢ ਮਹੀਨਾ ਹੋ ਗਿਆ ਤੇ ਉਦੋਂ ਦੀ ਜਿਹੜੀ ਕੰਪਲੀਟ ਕੀਤੀ ਹੋਈ ਆ ਤੇ ਜਿਹੜਾ ਇਹਦਾ ਐਸਟੀਮੇਟ ਬਣਨ ਦੇ ਵਿੱਚ ਡੇਢ ਮਹੀਨਾ ਲੱਗਿਆ ਤੇ ਤਾਰਾਂ ਵੀ ਆ ਚੁੱਕੀਆਂ ਹੁਣ ਤੇ ਪਰ ਇਹਨਾਂ ਨੂੰ ਇਹ ਗੱਲ ਕਹੀ ਆ ਤੁਸੀਂ ਤਾਰਾਂ ਆਪ ਚੱਕ ਕੇ ਉਥੋਂ ਲੈ ਜਾਓ ਤੇ ਸਾਡੇ ਬੰਦੇ ਨੇ ਭੇਜ ਕੇ ਅਸੀਂ ਇਹਦਾ ਕੰਮ ਕਰਵਾ ਦੇਵਾਂਗੇ ਸਬੰਧਤ ਵਿਭਾਗ ਮੰਤਰੀ ਇਹਨਾਂ ਨੇ ਜਿਹੜਾ ਉਥੋਂ ਦੇ ਜਿਹੜਾ ਅਫਸਰ ਆ ਉਹਨਾਂ ਨੂੰ ਸਸਪੈਂਡ ਕਰਨ ਦੀ ਗੱਲ ਵੀ ਕੀਤੀ ਆ ਕਿ ਐਮਐਲਏ ਸਾਹਿਬ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਸਸਪੈਂਡ ਕਰਾਵਾਂਗੇ ਤੇ ਜਿਹੜਾ ਕਿ ਲੋਕਾਂ ਨੂੰ ਇਸ ਤਰ੍ਹਾਂ ਜਿਹੜਾ ਧੱਕੇਦਾਰ ਨਾ ਖਾਣੇ ਪੈਣ ਤਾਂ ਜਿਹੜੇ ਪਹਿਲੇ ਬੋਲ ਜਿਹੜੇ ਅਫਸਰ ਸੁਣਵਾਈ ਕਰਨ ਲੋਕਾਂ ਦੇ ਕਿਉਂਕਿ ਹਰੇਕ ਪਾਰਟੀ ਜਾਂ ਕੋਈ ਵੀ ਹੈਗਾ ਨੁਮਾਇੰਦਾ ਉਹ ਜਿਹੜਾ ਲੋਕਾਂ ਦੇ ਸਿਰ ਤੋਂ ਹੀ ਬਣਦਾ ਤੇ ਲੋਕਾਂ ਨੂੰ ਹੀ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਫਿਰ ਸਰਕਾਰਾਂ ਤੋਂ ਕੋਈ ਝਾਕ ਨਹੀਂ ਕੀਤੀ ਜਾ ਸਕਦੀ ਤੇ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਡੇ ਅਫਸਰਾਂ ਦੇ ਕੰਨਾਂ ਤੇ ਵੀ ਜੂਸ ਸਰਕ